ਗੱਡੇ ਸੱਟੇ ਲੱਗਣ ਨੇ, ਕੋਈ ਕਿਸੇ ਨੂੰ ਪੁੱਛ ਨਹੀਂ, ਕੋਈ ਗਿੱਛ ਨਹੀਂ ਜੋ ਨਜਾਇਜ਼ ਮੇਰਾ ਮੱਝ ਡੇਅਰੀ ਮੇਰੀ ਮੱਝ ਦੀ ਹੈਗੀ ਹੈ, ਗਾਂ ਬੱਧੀ ਜੋ ਉਹ ਢਾਹ ਕੇ ਚੱਲ ਗਏ।
ਜੇ ਆਪਾਂ ਇਹਦੀ ਪੁਰਾਣੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਨੇ।
ਇਹ ਫਿਰ ਧੱਕਾ ਕਰਨ ਡਿਆ ਸਾਡੇ ਨਾਲ।
ਨਹੀਂ, ਸੰਬੰਧ ਕੀ ਇਸ ਜਗ੍ਹਾ ਦਾ?
ਇਹ ਸਿਰਫ ਇੱਕ ਲੱਖ ਬਾਈ ਨਾਲ ਵੀ ਇਹਨਾਂ ਢਵਾ ਦੋ।
ਤੇ ਕਹਿੰਦੇ ਕਿ ਨਸ਼ਾ ਵਿਕਦਾ ਆ, ਡੇਅਰੀਆਂ 'ਚ ਨਸ਼ਾ ਵਿਕਦੇ ਆ।
ਮੈਨੂੰ 65 ਸਾਲ ਹੋ ਗਏ, ਮੈਂ ਕੋਈ ਮੇਰਾ ਪਰਚਾ ਕੱਢ ਕੇ ਵਿਖਾ ਦੇ ਕੋਈ, ਮੇਰੇ ਬੱਚੇ ਦਾ ਪਰਚਾ ਕੱਢ ਕੇ ਵਿਖਾ ਦੇ ਕੋਈ।
ਇਹਦੇ ਖਿਲਾਫ 7 ਮੁਕੱਦਮੇ ਦਰਜ ਹੈ, ਪ੍ਰੀਵੈਂਟਿਵ ਐਕਸ਼ਨ ਵੀ ਹੋਇਆ। ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਹੈ ਜਸਮੀਤ ਸਿੰਘ, ਉਹ ਵੀ ਬੜਾ Notorious ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ। 37 ਮੁਕੱਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ।
ਚੌਂਕੀ ਦਾ ਮਗਰ ਚਾਰ ਪੰਜ ਅੱਡੇ ਚੱਲਣ ਦੇ ਸ਼ਰਾਬ ਦੇ ਸਮਾਇਕ ਦੇ। ਆਹ ਚੌਂਕੀ ਦੇ ਮਗਰ ਆ ਚੌਂਕੀ ਫੜ ਕੇ ਨਾਲ ਇੱਥੇ ਨਾ ਸਿਰਫ ਪੈਸੇ ਲਈ ਜਾਂਦੀ।
ਕੀ ਨਾਮ ਜੀ ਆਪਣਾ?
ਮੈਂ ਨਾ ਬਲਵਿੰਦਰ ਸਿੰਘ ਜੀ, ਮੈਂ ਅਨਗੜ੍ਹ ਦਾ ਨੀਵੇਂ ਇਲਾਕੇ ਦੇ।
ਕਿੱਥੋਂ ਦੇ ਰਹਿਣ ਵਾਲੇ ਜੀ? ਅੱਜ ਜੇ ਪ੍ਰਸ਼ਾਸਨ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ, ਕੀ ਕਹਿਣਾ?
ਇਹ ਸਰ ਸਾਡੀ ਲੱਤ ਬਾਈ ਨਾ ਸਾਡੇ ਘਰ ਤੜਾਉਣ ਡਏ ਨੇ। ਮੈਨੂੰ 40 ਸਾਲ ਹੋ ਗਏ ਟਰਾਂਸਪੋਰਟ ਲਾਈਨ ਚਲਾਉਂਦੇ ਨੂੰ, ਨਾ ਮੇਰੇ ਬੱਚਿਆਂ ਦੇ ਕੋਈ ਪਰਚਾ, ਨਾ ਮੇਰੇ ਤੇ ਕੋਈ ਪਰਚਾ। ਇਹ ਨਜਾਇਜ਼ ਸਾਡੇ ਆਪਣਾ ਗਾਂ ਬੱਧੀ ਆ, ਇਹ ਬਸ ਧਾਰਾ ਢਾਈ ਜਾਂਦਾ ਆ।
ਨਹੀਂ, ਜਗ੍ਹਾ ਤੁਹਾਡੀ ਹੈ ਕਿ ਨਜਾਇਜ਼?
ਨਹੀਂ, ਜਗ੍ਹਾ ਤੇ ਚਲੋ ਹੈਗੀ ਆ ਤੇ ਸੱਪ ਸੁੱਪ ਆਉਂਦੇ ਆ, ਚਲੋ ਅਸੀਂ ਆਪਣੀ ਸਫਾਈ ਵਾਸਤੇ ਇਹ ਬਣਾਇਆ ਜਗ੍ਹਾ।
ਪਰ ਉਹ ਤਸਕਰੀ ਦੀ ਗੱਲ ਕਰਦੇ ਵੀ ਨਸ਼ਾ ਵੇਚਿਆ ਜਾਂਦਾ ਹੀ
ਨਾ ਜੀ, ਆਪਾਂ ਆਪਣੇ ਆਪਣੇ ਤੇ ਤੁਸੀਂ ਮੇਰਾ ਚੈੱਕ ਕਰੋ, ਮੈਂ ਬਲਵਿੰਦਰ ਸਿੰਘ ਨਾਮ ਮੇਰਾ, 40 65 ਸਾਲ ਦਾ ਮੇਰੀ ਉਮਰ ਹੈ, ਵਿੱਚ ਇੱਕ ਪਰਚਾ ਕੱਢ ਦਿਓ ਮੇਰਾ ਆਪਣਾ ਕੋਈ ਚੀਜ਼ ਦਾ ਵੀ।
ਤੁਹਾਡੇ ਪਰਿਵਾਰ ਚੋਂ ਕਿਸੇ ਦੇ ਉੱਤੇ ਪਰਚਾ ਕੋਈ ਨਹੀਂ?
ਨਹੀਂ, ਮੇਰੇ ਬੱਚੇ ਤੇ ਨਹੀਂ ਹੈਗਾ ਕਿਸੇ ਤੇ।
ਜਗ੍ਹਾ ਤੁਹਾਡੇ ਨਾਲ ਬੋਲਦੀ ਹੈ।
ਨਹੀਂ, ਜਗ੍ਹਾ ਸਾਡੇ ਮਕਾਨ ਆ ਗਿਆ।
ਇਹ ਆ ਜਗ੍ਹਾ ਕਿਹਦੇ ਨਾਲ?
ਇਹ ਜਗ੍ਹਾ ਇਦਾਂ ਮਤਲਬ ਆਪਾਂ ਗਾਂ ਕੇ ਬੱਧੀ ਕਿ ਮੱਝ ਬੱਧੀ, ਹੋਰ ਗੱਲ ਕੋਈ ਨਹੀਂ ਗੀ।
ਤੇ ਪਰਚਾ ਤੁਹਾਡੇ ਤੇ ਹੋਇਆ?
ਨਾ, ਮੇਰੇ ਤੇ ਕੋਈ ਪਰਚਾ ਹੀ ਨਹੀਂ ਹੈਗਾ ਆਪਣੇ ਤੇ ਕੋਈ।
ਫਿਰ ਇਹ ਜਗ੍ਹਾ ਕਿਉਂ ਢਾਹਣ ਲੱਗੇ? ਕੀ ਸੰਬੰਧ ਆ?
ਇਹ ਫਿਰ ਧੱਕਾ ਕਰਨ ਡਿਆ ਸਾਡੇ ਨਾਲ।
ਨਹੀਂ, ਸੰਬੰਧ ਕੀ ਇਸ ਜਗ੍ਹਾ ਦਾ?
ਇਹ ਸਿਰਫ ਇੱਕ ਲੱਖ ਬਾਈ ਨਾਲ ਵੀ ਇਹਨਾਂ ਢਵਾ ਦਿਓ।
ਨਹੀਂ, ਕੋਈ ਨਾਮ, ਕੋਈ ਕਿਸੇ ਦੀ ਮਾਲਕੀ ਹੋਊਗੀ ਜਗ੍ਹਾ ਤੇ ਪਰਚੇ।
ਨਹੀਂ, ਮਾਲਕ ਕਿਸੇ ਦੇ ਨਹੀਂ, ਸਿਰਫ ਨਾਲਾ ਇਹ ਨਾਲਾ ਹੀ ਅੰਦਰ ਨਾਲੇ ਦੇ ਲਾਗੇ ਪਾਈ ਗਈ ਹੈ। ਹੋਰ ਸਾਡੀ ਕੋਈ ਅਸੀਂ ਸਮਾਨ ਨਹੀਂ ਕੋਈ ਵੇਚਦੇ, ਕੋਈ ਲੈਣਾ ਲੈਣਾ ਦੇਣਾ ਕੋਈ ਨਹੀਂ।
ਸਰਕਾਰ ਕਹਿੰਦੀ ਆ ਕਿ ਅਸੀਂ ਯੁੱਧ ਛੇੜਿਆ ਵਾ ਤੇ ਜਿਹੜੇ ਆਲੀਸ਼ਾਨ ਬੰਗਲੇ ਪੈਸਿਆਂ ਨਾਲ ਬਣਾਏ ਗਏ ਆ ਨਸ਼ੇ ਦੇ ਕਾਰੋਬਾਰ ਨਾਲ, ਉਹਨੂੰ ਢਾਹ ਰਹੇ ਆ।
ਨਹੀਂ ਸਾਰਾ ਇਹ ਦੇਖੋ, ਇਹ ਬਾਣਾ ਨਹੀਂ ਹੈ, ਨਾ ਕੋਈ ਲੈਣਾ ਢਾਰਾ ਮੱਝਾਂ ਦੋ ਵਿੱਚ ਗਾਂ ਤੇ ਮੱਝ ਹੈਗੀ ਆ। ਮੈਨੂੰ 65 ਸਾਲ ਹੋ ਗਏ, ਮੈਂ ਕੋਈ ਮੇਰੇ ਪਰਚਾ ਕੱਢ ਕੇ ਵਿਖਾ ਦੇ ਕੋਈ, ਮੇਰੇ ਬੱਚੇ ਦੇ ਪਰਚਾ ਕੱਢ ਕੇ ਵਿਖਾ ਦੇ ਕੋਈ।
ਹੁਣ ਪ੍ਰਸ਼ਾਸਨ ਆਈ ਜਿਹੜੀ ਕਾਰਵਾਈ, ਤੁਹਾਡੇ ਵੱਲੋਂ ਵਿਰੋਧ ਕੀਤਾ ਜਾਏਗਾ?
ਹਾਂਜੀ, ਵਿਰੋਧ ਕਰਾਂਗੇ ਜੀ, ਜ਼ਰੂਰ ਕਰਾਂਗੇ, ਦੱਸਾਂਗੇ। ਪਿੰਡ 'ਚ ਸਮਾਨ ਵੇਚਣ ਡਿਆ, ਸ਼ਰਾਬ ਵਿਕਣ ਦੀ, ਜੂਏ ਹੁੰਦੇ ਆ, ਜੂਏ ਸੱਟੇ ਹੁੰਦੇ ਆ, ਉਹਨਾਂ ਨੂੰ ਕੋਈ ਫੜਦਾ ਹੀ ਕੋਈ ਨਹੀਂ। ਚੌਂਕੀ ਦਾ ਮਗਰ ਚਾਰ ਪੰਜ ਅੱਡੇ ਚੱਲਣ ਡੇ ਸ਼ਰਾਬ ਦੇ ਸਮਾਇਕ ਦੇ।
ਅੱਛਾ, ਆਹ ਕਿਹੜੀ ਚੌਂਕੀ?
ਆਹ ਚੌਂਕੀ ਦੇ ਮਗਰ ਹਾਂ, ਆ ਅਨਗੜ ਚੌਂਕੀ ਫਾਟਕ ਦੇ ਨਾਲ ਇੱਥੇ
ਮਾਰ। ਅੱਛਾ,
ਕਿਉਂ police ਕਾਰਵਾਈ ਨਹੀਂ ਕਰਦੀ?
ਨਾ ਸਿਰਫ ਪੈਸੇ ਲਈ ਜਾਂਦੀ ਆ।
ਤੇ ਇਹਨੂੰ ਢਾਹ ਕੇ ਕੀ ਫਿਰ ਸਮਾਨ?
ਇਹਨੂੰ ਪਤਾ ਨਹੀਂ ਕੀ ਮਿਲਣਾ ਇਹਨਾਂ ਨੂੰ।
ਮੇਰਾ ਨਾਂ ਖੁਸ਼ੀ ਆ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਇੱਥੋਂ ਦੇ ਰਹਿਣ ਵਾਲੇ ਆ।
ਤੇ ਆ ਕਿ ਅੱਜ ਕਹਿੰਦੇ ਸਰਕਾਰ ਨੇ ਨਸ਼ਾ ਤਸਕਰਾਂ ਦਾ ਘਰ ਸੀਗਾ ਜਿਹੜਾ ਢਾਉਣ ਲੱਗੀ ਹੈ।
ਨਹੀਂ, ਕਿਸੇ ਦਾ ਨਹੀਂ, ਇਹ ਸਾਡੇ ਸੱਸ ਸਹੁਰੇ ਦੀ ਜਾਇਦਾਦ ਬਣੀ ਆ, ਉਹਦੇ 'ਚ ਅਸੀਂ ਬੈਠੇ ਸਾਰੇ ਤੇ ਤਿੰਨ ਘਰ, ਤੇ ਬਾਕੀ ਆਹ ਤੇ ਡੇਅਰੀ ਅਸੀਂ ਵੀ ਮਤਲਬ ਡੰਗਰ ਰੱਖੇ ਆ ਆਪਣੇ ਘਰ ਵਾਸਤੇ ਹੀ।
ਅੱਛਾ।
ਤੇ ਹੁਣ ਕੋਈ ਇਹਨਾਂ ਦੀ ਲਾਗਤਬਾਜੀ ਕਿਸੇ ਦੀ ਤੇ ਕਹਿੰਦੇ ਕਿ ਨਸ਼ਾ ਵਿਕਦਾ, ਆਹ ਡੇਅਰੀਆਂ 'ਚ ਨਸ਼ਾ ਵਿਕਦੇ ਆ।
ਅੱਛਾ।
ਜਾਂ ਇੱਥੋਂ ਪੁੱਛ ਲਓ ਆਂਢ ਗੁਆਂਢ ਕਿਸੇ ਨੂੰ ਵੀ ਪੁੱਛ ਕੇ ਕੈਮਰੇ ਚੈੱਕ ਕਰਕੇ ਵੇਖ ਲਓ, ਕੈਮਰੇ ਲੱਗੇ ਸਾਰਿਆਂ ਦੇ ਘਰ ਦੇ ਵੀ, ਤਾਂ ਵੀ ਕੋਈ ਗੱਲ ਕਰ ਸਕਦੇ ਆ।
ਕੈਮਰੇ ਲੱਗੇ, ਕੈਮਰੇ ਚੈੱਕ ਕਰ ਲਓ, ਕੈਮਰੇ ਚੈੱਕ ਕਰ ਲਓ।
ਇਹ ਕੌਣ ਰਹਿੰਦਾ ਇੱਥੇ? ਕਿਹਦੀ ਕੋਈ ਮਾਲਕ ਕੌਣ ਹੈ ਜਗ੍ਹਾ ਦਾ?
ਮਾਲਕ ਅਸੀਂ ਆ ਕਿ ਆਪ।
ਆਹ ਜਗ੍ਹਾ ਦੇ ਮਾਲਕ ਅਸੀਂ ਆ, ਸਰਕਾਰੀ ਹੈਗੀ।
ਆਹ ਸਰਕਾਰੀ ਆ, ਇਹ ਤੇ ਗੰਦ ਗੁੰਦ ਬਹੁਤ ਹੀ, ਤੇ ਅਸੀਂ ਡੰਗਰ ਰੱਖੇ, ਮੱਝ ਆ, ਗਾਂ ਆ, ਤੇ ਮਤਲਬ ਅਸੀਂ ਦੁੱਧ ਦੁੱਧ ਆਪਣਾ ਘਰ ਦਾ ਹੀ ਸਾਡਾ।
ਅੱਛਾ। ਹਾਂ ਹਾਂ। ਤੇ ਇਹਦਾ ਸੰਬੰਧ ਕਿਸੇ ਨਸ਼ੇ ਤਸਕਰ ਨਾਲ ਨਹੀਂ ਹੈ?
ਤੇ ਬਾਕੀ ਨਾ ਕਿਸੇ ਨਾਲ ਨਹੀਂ, ਕਿਸੇ ਨਾਲ ਕੋਈ ਗੱਲ ਨਹੀਂ, ਕੋਈ ਬਾਤ ਨਹੀਂ ਆ। ਆ ਪੁੱਛ ਕੇ ਵੇਖ ਲਓ ਜਿਹਨੂੰ ਮਰਜ਼ੀ।
ਫਿਰ ਢਾਉਣ ਕਿਉਂ ਲੱਗੇ ਜਗ੍ਹਾ ਇਹ ਲਈ?
ਇਹ ਲਾਗਤਬਾਜੀ ਚੱਲਦੀ।
ਲਾਗਤ ਬਾਜੀ ਨਾਲ ਧੱਕਾ।
ਠੀਕ ਹੈ।
ਸੋ ਇਹ 14ਵੀਂ ਅੱਜ ਡੈਮੋਲੀਸ਼ਨ ਹੈਗੀ ਹੈ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ, ਤੇ police ਇਮਦਾਦ ਸਾਡੇ ਤੋਂ ਮੰਗੀ ਸੀ ਉਹਨਾਂ ਨੇ, ਅਸੀਂ ਉੱਥੇ ਆਏ ਹਾਂ। ਇਹਦੇ 'ਚ ਚੰਦ ਸਿੰਘ ਸਨ of Labh Singh ਦਾ ਘਰ ਹੈ ਅਨਗੜ੍ਹ ਦਾ, ਗੇਟ ਹਕੀਮਾ police ਸਟੇਸ਼ਨ 'ਚ। ਇਹਦੇ ਖਿਲਾਫ 7 ਮੁਕੱਦਮੇ ਦਰਜ ਹੈ, ਪ੍ਰੀਵੈਂਟਿਵ ਐਕਸ਼ਨ ਵੀ ਹੋਇਆ ਔਰ ਕਾਫੀ Notorious ਬੰਦਾ ਹੈ। ਇਸ ਤੋਂ ਇਲਾਵਾ ਇਹਦਾ ਜਿਹੜਾ ਭਰਾ ਹੈ ਜਸਵੀਰ ਸਿੰਘ, ਉਹ ਵੀ ਬੜਾ Notorious ਗੈਂਗਸਟਰ ਹੈ ਜੋ ਇਸ ਵੇਲੇ ਜੇਲ੍ਹ 'ਚ ਹੈ। 37 ਮੁਕੱਦਮੇ ਉਹਦੇ ਖਿਲਾਫ ਦਰਜ ਹੈ ਵੱਖ-ਵੱਖ ਧਾਰਾਵਾਂ ਦੇ। ਔਰ ਸਾਰਾ ਜਿਹੜਾ ਇਹ ਚੰਦ ਸਿੰਘ ਤੇ ਇਹਦੀ ਜਿਹੜੀ ਫੈਮਿਲੀ ਹੈ ਇਸ ਕੰਮ 'ਚ ਲੱਗੀ ਹੋਈ ਹੈ। ਔਰ ਇਹਨਾਂ ਦੇ ਖਿਲਾਫ ਜਿਹੜੇ ਲੇਟੈਸਟ ਮੁਕੱਦਮਾ ਹੈਗਾ 2025 ਦਾ, 275 ਨੰਬਰ 2/10/2025, ਲੇਟੈਸਟ ਇਸੇ ਮਹੀਨੇ ਦਾ ਹੈਗਾ, ਜਿਸ 'ਚ ਕਿ 10 ਗ੍ਰਾਮ ਹੀਰੋਇਨ ਵੀ ਇਹ ਤੋਂ ਬਰਾਮਦ ਹੋਈ ਸੀ। ਜੇ ਆਪਾਂ ਇਹਦੀ ਪੁਰਾਣੀ ਹਿਸਟਰੀ ਦੇਖੀਏ ਤਾਂ 2011 ਤੋਂ ਇਹਦੇ ਖਿਲਾਫ ਫੌਜਦਾਰੀ ਮੁਕੱਦਮੇ ਦਰਜ ਨੇ। ਤੇ ਇਸ ਤੋਂ ਇਲਾਵਾ ਜਿਹੜੀ ਮੇਨ NDPS ਦਾ ਕੰਮ ਹੈ, ਉਹ 7/4/2012 ਤੋਂ ਪਹਿਲਾ ਮੁਕੱਦਮਾ ਇਹਦੇ ਖਿਲਾਫ ਦਰਜ ਹੈ ਗੇਟ ਹਕੀਮਾ police ਸਟੇਸ਼ਨ, ਜਿੱਥੇ ਕਿ ਕਮਰਸ਼ੀਅਲ ਕੁਆਂਟੀਟੀ, ਸੌਰੀ, 250 ਗ੍ਰਾਮ ਸਮੈਕ ਜਿਹੜੀ ਰਿਕਵਰ ਕੀਤੀ ਗਈ ਸੀ। ਉਸ ਤੋਂ ਇਲਾਵਾ ਕਮਰਸ਼ੀਅਲ ਕੁਆਂਟੀਟੀ ਦਾ ਤਰਨਤਾਰਨ ਦਾ ਮੁਕੱਦਮਾ ਹੈਗਾ ਔਰ ਉਸ ਤੋਂ ਇਲਾਵਾ ਗੇਟ ਹਕੀਮਾ 'ਚ ਹੀ ਇਹਦੇ ਅਲੱਗ-ਅਲੱਗ ਹੀਰੋਇਨ ਦੇ ਮੁਕੱਦਮੇ ਦਰਜ ਨੇ। ਤੇ ਸਾਡੀ ਜਿਹੜੀ ਕਮਿਸ਼ਨਰੇਟ police ਦੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਸਾਡੇ ਸਟੇਟ ਵੱਲੋਂ, CM ਸਾਹਿਬ ਵੱਲੋਂ ਬਣਾਈ ਹੈ, ਉਹਦੇ ਉੱਤੇ ਇਸੇ ਤਰ੍ਹਾਂ ਕੰਮ ਕਰਦੇ ਹਾਂ। ਇਸ ਤੋਂ ਇਲਾਵਾ ਬਹੁਤ ਸਾਰੀਆਂ ਪ੍ਰਾਪਰਟੀਆਂ ਫਰੀਜ਼ ਵੀ ਕੀਤੀਆਂ ਜਾ ਰਹੀਆਂ ਔਰ ਕੰਪੀਟੈਂਟ ਅਥਾਰਟੀ ਦਿੱਲੀ ਰਾਹੀਂ ਉਹਨਾਂ ਨੂੰ ਅਸੀਂ ਜਿਹੜਾ ਫਰੀਜ਼ ਕਰਾ ਕੇ ਨੋਟਿਸ ਦਿੰਦੇ ਹਾਂ, ਰੈਵਨਿਊ ਨੂੰ ਦੱਸਿਆ ਜਾਂਦਾ ਔਰ ਉਹਦਾ ਅਗਲਾ ਜਿਹੜਾ ਪ੍ਰੋਸੈਸ ਹੈਗਾ ਫੋਰਫੀਚਰ ਦਾ, ਉਹ ਵੀ ਅਸੀਂ ਉਹਨੂੰ ਵੀ ਅਡਾਪਟ ਕਰਦੇ ਹਾਂ। ਦੇਖੋ, ਬਹੁਤ ਫਰਕ ਹੈ ਮੇਰੇ ਮੁਤਾਬਕ ਤਾਂ ਅਵੇਲੇਬਿਲਟੀ ਔਨ ਸਟਰੀਟ ਘੱਟ ਹੈ, ਤਾਂ ਹੀ ਫਾਰਮਾਸਿਊਟੀਕਲ ਡਰੱਗਸ ਤੁਸੀਂ ਦੇਖੋ ਉਹਦੀ ਰਿਕਵਰੀ ਬਹੁਤ ਲੱਖਾਂ 'ਚ ਆਈ ਹੈ ਔਰ ਸਾਡੇ ਕਮਿਸ਼ਨਰੇਟ ਦੇ ਵਿੱਚ ਐਡੀ ਵੱਡੀਆਂ ਰਿਕਵਰੀਆਂ ਨਹੀਂ ਹੋਈਆਂ ਪਹਿਲਾਂ, ਜਿਨ੍ਹਾਂ ਨੂੰ ਅਸੀਂ ਜਾ ਕੇ ਇੰਟਰ ਸਟੇਟ ਯੂਪੀ, ਗੁਜਰਾਤ ਔਰ ਮੱਧ ਪ੍ਰਦੇਸ਼ ਦੇ ਵਿੱਚ ਵੀ ਜਾ ਕੇ ਰਿਕਵਰੀਆਂ ਕੀਤੀਆਂ ਇੱਥੋਂ ਡਰੱਗ ਇੰਸਪੈਕਟਰ ਲੈ ਕੇ ਜਾ ਕੇ। ਬਾਕੀ ਜਿਹੜਾ ਕ੍ਰਾਸ ਬਾਰਡਰ ਡਰੋਨ ਦਾ ਕੰਮ ਹੈਗਾ, ਉਹ ਤੁਹਾਨੂੰ ਪਤਾ ਹੀ ਹੈ ਕਿਸ ਤਰ੍ਹਾਂ ਮਤਲਬ ਸਾਡਾ ਗੁਆਂਢੀ ਮੁਲਕ ਇਸ ਕੰਮ 'ਚ ਲੱਗਿਆ ਹੀ ਰਹਿੰਦਾ ਔਰ ਪੁਸ਼ਿੰਗ ਕਰਦੇ ਰਹਿੰਦੇ ਉਹ ਡਰੱਗ ਦੀ ਜਿਹੜੀ ਸਪਲਾਈ ਹੈ। ਬਟ ਪੂਰੀ ਤਰ੍ਹਾਂ ਸਤਰਕ ਸੀ ਔਰ ਰਿਕਵਰੀਜ਼ ਵੀ ਸ਼ੋਅ ਕਰਦੀਆਂ ਕਿ ਕਿੰਨਾ ਇਨਫੋਰਸਮੈਂਟ ਦੇ ਉੱਤੇ ਸਟਰੋਂਗ ਕੰਮ ਹੋਇਆ। ਨਹੀਂ, ਮੁਸ਼ਕਲ ਕੋਈ ਨਹੀਂ ਹੈ, ਤੁਹਾਡੇ ਸਾਹਮਣੇ ਆਪਾਂ ਖੜੇ ਹਾਂ। ਮੈਂ ਤਾਂ ਆਪ ਸੀਨੀਅਰ ਮੋਸਟ ਆਫੀਸਰ ਹਾਂ ਡਿਸਟ੍ਰਿਕਟ ਦਾ, ਅਸੀਂ ਆਪ ਖੜੇ ਹਾਂ। ਮਿਊਨਿਸਪਲ ਕਾਰਪੋਰੇਸ਼ਨ ਦੇ ਆਫੀਸਰਸ ਆਏ ਹੋਏ ਆ, ਉਹਨਾਂ ਦਾ ਜਿਹੜਾ ਆਰਡਰ ਸੀ police ਅਮਦਾਦ ਦਾ, ਉਹਨੂੰ ਆਪ ਮੈਂ ਖੁਦ ਆਪਣੇ ਲੈਵਲ ਤੇ ਆ ਕੇ ਇੰਪਲੀਮੈਂਟ ਕਰਾ ਰਿਹਾ ਔਰ ਉਹਨਾਂ ਨੂੰ ਪੂਰਾ ਹੀ ਸਹਿਯੋਗ ਦੇ ਰਹੇ ਹਾਂ।
ਸਰ, ਬੈਕ ਸਾਈਡ ਤੇ ਹੋਰ ਵੀ ਜਿਹੜੀ ਜਗ੍ਹਾ, ਉਹ ਵੀ ਸਾਰੀ ਇਦਾਂ ਹੀ ਡਿਮੋਲਿਸ਼ ਕੀਤੀ ਜਾਏਗੀ ਜੀ?
ਮਤਲਬ ਬਿਲਕੁਲ ਜੋ ਇਲੀਗੈਲਿਟੀ ਹੈ, ਜੋ ਕਾਰਪੋਰੇਸ਼ਨ ਸਮਝਦੀ ਹੈ ਕਿ ਇਲੀਗਲ ਹੈ, ਉਹਨੂੰ ਜ਼ਰੂਰ ਢਾਇਆ ਜਾਏਗਾ।
ਸਰ, ਪਰਿਵਾਰ ਕਹਿ ਰਹੇ ਕਿ ਸਾਡੇ ਤੇ ਕੋਈ ਪਰਚਾ ਨਹੀਂ ਦਰਜ ਤੇ ਜਿਹੜੀ ਜਗ੍ਹਾ ਹੈਗੀ ਹੈ ਇਹ ਸਾਡੀ ਹੈ ਵੀ।
ਚਲੋ ਦੇਖੋ, ਇਹ ਚੀਜ਼ਾਂ ਤਾਂ ਉਹਨਾਂ ਨੇ ਨੋਟਿਸ ਦੇ ਵਿੱਚ ਕੰਪੀਟੈਂਟ ਅਥਾਰਟੀ ਨੂੰ ਦੱਸੀਆਂ ਸੀ। ਸਾਡਾ ਤਾਂ ਉਹ ਕੋਈ ਕੰਮ ਨਹੀਂ, ਅਸੀਂ ਤਾਂ ਬੇਸਿਕਲੀ police ਹੈਲਪ ਦੇਣ ਵਾਸਤੇ ਇੱਥੇ ਆਏ ਹਾਂ। ਇਹ ਸਾਰਾ ਪ੍ਰੋਸੀਜਰ ਫੋਲੋ ਹੋ ਕੇ ਹੀ ਆਰਡਰ ਹੁੰਦੇ ਆ। Thank you ਜੀ।